Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਾਈ ਟੀ ਕੌਰ ਦੇ ਵਿੱਚ। ਅੱਜ ਦਾ ਮੈਂ ਟੌਪਿਕ ਤੁਹਾਡੇ ਲਈ ਲੈ ਕੇ ਆਈ ਹਾਂ ਕਿ ਆਪਾਂ ਨੂੰ ਚੌਪਈ ਸਾਹਿਬ ਦਾ ਪਾਠ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਚੌਪਈ ਸਾਹਿਬ ਦਾ ਪਾਠ ਕਰਦੇ ਸਮੇਂ ਕੁਝ ਮੁੱਖ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਜੋ ਪਾਠ ਸ਼ਰਧਾ, ਮਰਿਆਦਾ ਅਤੇ ਅਧਿਆਤਮਕ ਲਾਭ ਦੇ ਨਾਲ ਕੀਤਾ ਜਾ ਸਕੇ। ਨੰਬਰ ਇੱਕ, ਸ਼ੁੱਧਤਾ ਅਤੇ ਸਾਫ਼ ਸੁਥਰਾਪਣ। ਪਾਠ ਕਰਨ ਤੋਂ ਪਹਿਲਾਂ ਹੱਥ ਮੂੰਹ ਧੋ ਲਵੋ। ਜਿੱਥੇ ਪਾਠ ਕਰਨਾ ਹੋਵੇ, ਉਹ ਅਸਥਾਨ ਸਾਫ਼ ਅਤੇ ਪਵਿੱਤਰ ਹੋਣਾ ਚਾਹੀਦਾ ਹੈ। ਹੋ ਸਕੇ ਤਾਂ ਇਸ਼ਨਾਨ ਕਰਕੇ ਪਾਠ ਕਰੋ, ਖਾਸ ਕਰਕੇ ਸਵੇਰੇ। ਸ਼ਰਧਾ ਅਤੇ ਇਕਾਗਰਤਾ ਨਾਲ ਪਾਠ ਕਰੋ। ਮਨ ਨੂੰ ਸ਼ਾਂਤ ਅਤੇ ਧਿਆਨ ਕੇਂਦਰਿਤ ਰੱਖੋ। ਪਾਠ ਦਿਲੋਂ ਅਤੇ ਸ਼ਰਧਾ ਨਾਲ ਕਰੋ, ਕੇਵਲ ਜ਼ੁਬਾਨੀ ਨਹੀਂ, ਪੋਥੀ ਸਾਹਿਬ ਤੋਂ ਕਰੋ। ਬਾਣੀ ਦਾ ਸ਼ੁੱਧ ਉਚਾਰਨ ਹੋਣਾ ਚਾਹੀਦਾ ਹੈ। ਸ਼ਬਦਾਂ ਦਾ ਉਚਾਰਨ ਸਹੀ ਢੰਗ ਨਾਲ ਕਰੋ। ਜੇਕਰ ਉਚਾਰਨ ਵਿੱਚ ਗਲਤੀ ਹੋ ਜਾਵੇ ਤਾਂ ਸ਼ਰਧਾ ਨਾਲ ਮੁੜ ਉਚਾਰੋ। ਹੋ ਸਕੇ ਤਾਂ ਗੁਰਮੁਖੀ ਲਿਪੀ ਤੋਂ ਪਾਠ ਕਰੋ, ਨਾ ਕਿ ਕੇਵਲ ਟਰਾਂਸਲੇਸ਼ਨ ਤੋਂ। ਪਾਠ ਸਮੇਂ ਸਮੇਂ ਦੀ ਮਰਿਆਦਾ। ਪਾਠ ਕਰਦੇ ਸਮੇਂ ਚੁੱਪ ਰਹੋ, ਬੇਵਜ੍ਹਾ ਗੱਲਾਂ ਨਾ ਕਰੋ, ਮੋਬਾਈਲ ਜਾਂ ਹੋਰ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਤੋਂ ਦੂਰ ਰਹੋ। ਹੋ ਸਕੇ ਤਾਂ ਪਾਠ ਦੌਰਾਨ ਬੈਠਣ ਲਈ ਚਿੱਟਾ ਕੱਪੜਾ ਜਾਂ ਸਫਾਈ ਵਾਲਾ ਅਸਥਾਨ ਵਰਤੋ। ਚੌਪਈ ਸਾਹਿਬ ਦਾ ਪਾਠ ਨਿਯਮਤ ਰੂਪ ਵਿੱਚ ਕਰੋ। ਬਹੁਤੇ ਸਿੰਘ ਸਵੇਰੇ ਜਾਂ ਰਾਤ ਨੂੰ ਕਰਦੇ ਹਨ। ਰੋਜ਼ ਪਾਠ ਕਰਨ ਨਾਲ ਮਨ ਸ਼ਾਂਤ, ਸੁਰੱਖਿਅਤਾ ਮਹਿਸੂਸ ਕਰਦਾ ਹੈ। ਸਮਾਪਤੀ ਤੇ ਅਰਦਾਸ। ਪਾਠ ਤੋਂ ਬਾਅਦ ਗੁਰੂ ਸਾਹਿਬ ਅੱਗੇ ਧੰਨਵਾਦ ਜ਼ਰੂਰ ਕਰੋ। ਛੋਟੀ ਜਿਹੀ ਅਰਦਾਸ ਕਰਨਾ ਚੰਗਾ ਹੁੰਦਾ ਹੈ। ਚੌਪਈ ਸਾਹਿਬ ਦਾ ਅਰਥ ਸਮਝਣ ਦੀ ਕੋਸ਼ਿਸ਼ ਕਰੋ। ਪਾਠ ਦੇ ਨਾਲ ਨਾਲ ਉਸਦੇ ਅਰਥ ਨੂੰ ਵੀ ਸਮਝਣਾ ਚਾਹੀਦਾ ਹੈ, ਤਾਂ ਜੋ ਅਧਿਆਤਮਿਕ ਲਾਭ ਵੱਧ ਸਕੇ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਚੌਪਈ ਸਾਹਿਬ ਜੀ ਦੇ ਅਰਥ ਵੀ ਦੱਸ ਸਕਦੀ ਹਾਂ, ਤਾਂ ਇਸ ਲਈ ਮੈਂ ਤੁਹਾਨੂੰ ਵੀਡੀਓ ਬਣਾ ਦਾਂਗੀ। ਉਮੀਦ ਹੈ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗੀ ਹੋਊਗੀ, ਚੰਗੀ ਲੱਗੀ ਹੋਊਗੀ, ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਤੁਸੀਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਮੈਂ ਹੋਰ ਤੁਹਾਡੇ ਲਈ ਸਿੱਖੀ ਨਾਲ ਰਿਲੇਟਡ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।